ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਤਖਤ ਲਵਾਣੇ ਤੋਂ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਬਾਈ ਹੋਰਾਂ ਕੋਲੇ ਗੱਭਣ ਸਾਹੀਵਾਲ ਗਾਂ ਵਿਕਾਊ ਆ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ। ਬਾਈ ਹਰਵਿੰਦਰ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ ਜੀ।
98773 28901।
ਠੀਕ ਆ ਬਾਈ। ਬਾਈ ਅੱਜ ਆਪਣੇ ਕੋਲੇ ਜਰਸੀ ਵਿਕਾਊ ਸਾਹੀਵਾਲ।
ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ?
ਇਹ ਤੀਜਾ ਸੂਆ ਸੂਊਗੀ।
ਠੀਕ ਆ, ਤੀਜਾ ਸੂਆ ਸੂਣਾ।
ਹਾਂਜੀ।
ਕਿੰਨੇ ਦਿਨ ਲੈ ਜੂ ਬਾਈ ਸੂਣ ਦੇ ਵਿੱਚ?
ਹਜੇ 10 ਕੁ ਦਿਨ ਲੈ ਜੂਗੀ ਜੀ।
ਹਜੇ 10 ਦਿਨ ਲੈ ਜੂ।
ਹਾਂਜੀ।
ਠੀਕ ਆ। ਤੇ ਬਾਈ ਇਹਦੇ ਸੀਮਨ ਕਿਹੜਾ ਲਵਾਤਾ ਐਤਕੀ?
ਸੀਮਨ ਇਹਦੇ ਜਰਸੀ ਦਾ ਲੱਗਿਆ ਹੋਇਆ ਜੀ।
ਐਤਕੀ ਜਰਸੀ ਦਾ ਲਵਾਤਾ।
ਹਾਂਜੀ।
ਤੇ ਦੁੱਧ ਕਿੰਨਾ ਪਾਉਂਦੀ ਹੈ ਬਾਈ?
ਦੁੱਧ ਇਹ 18 ਲੀਟਰ ਦਿੱਤਾ ਜੀ ਇਹਨੇ ਚੋਇਆ ਪੂਰਾ।
ਦੂਜੇ ਸੂਏ 18 ਲੀਟਰ ਦੁੱਧ ਕੱਢਿਆ।
ਹਾਂਜੀ।
ਠੀਕ ਆ। ਐਤਕੀ ਪਾ ਦੂ 18 ਲੀਟਰ?
ਹਾਂ, ਉੱਤੇ ਪਾ ਦੂਗੀ ਜੀ।
ਠੀਕ ਆ। ਹੈ ਘਰ ਦੀ ਹੈ ਬਾਈ ਆਪਣੇ?
ਹਾਂ, ਆਪਣੇ ਘਰ ਦੀ।
ਠੀਕ ਆ। ਲਓ ਬਈ, ਬਾਈ ਦਾ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਦੇਖ ਸਕਦੇ ਆ ਸੋਹਣੀ ਸਾਹੀਵਾਲ ਆ ਦੋਸਤੋ। ਤੀਜਾ ਸੂਆ ਕਰਮਾਂ ਵਾਲੀ ਸੂੰਦੀ ਆ ਤੇ 10 ਦਿਨ ਬਾਈਆਂ ਦਾ ਸੂਣ ਦੇ ਵਿੱਚ ਬਾਕੀ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਕਰਾ ਦਿੰਦੇ ਆ। ਤੇ 18 ਲੀਟਰ ਦੁੱਧ ਬਾਈਆਂ ਦਾ ਦੂਜੇ ਸੂਏ ਚੋਇਆ ਹੋਇਆ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਹੱਥੀ ਚਵਾਈ ਵਾਲਾ ਥਣ ਆ, ਪੂਰਾ ਮੋਟਾ ਮੋਟਾ ਦੋਸਤੋ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਹਫਤਾ 10 ਦਿਨ ਨਾਲ ਜਾਂਦੀ ਹੈ ਤਾਂ ਅਨੁਮਾਨ ਆ ਵੀ ਇਹਨੇ ਹਵਾਨਾ ਹੋਰ ਵੀ ਸੋਹਣਾ ਤਿਆਰ ਕਰ ਜਾਣਾ। ਦੇਖ ਸਕਦੇ ਆ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਆ, ਖੁੱਲਾ ਹਵਾਨਾ। ਤੇ ਸੀਲ ਸਾਊ ਦੀ ਗੱਲ ਕਰੀਏ, ਸੀਲ ਸਾਊ ਬਹੁਤ ਆ, ਕੋਈ ਅਚਾ ਨਹੀਂ ਮੰਨਦੀ, ਨਹੀਂ ਤਾਂ ਸਾਹੀਵਾਲ ਛੇਤੀ ਨੇੜੇ ਨਹੀਂ ਹੋਣ ਦਿੰਦੀ। ਥਣਾਂ ਦਾ ਸਾਈਜ਼ ਵੇਖ ਸਕਦੇ ਆ, ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਹੱਥੀ ਚਵਾਈ ਵਾਲਾ, ਚਾਰੇ ਥਣਾਂ ਦਾ ਸੇਮ ਸਾਈਜ਼ ਆ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਇੱਕ ਵਾਰੀ ਗੇੜਾ ਕਢਵਾ ਦੀ। ਲਓ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਆ ਲਾ ਲੈਣੀ ਆ। ਸੋਹਣਾ ਹਵਾਨਾ ਤਿਆਰ ਕੀਤਾ ਦੋਸਤੋ। ਬਾਕੀ ਹਫਤੇ ਵਾਂਗੂ ਤਕਰੀਬਨ ਲੈ ਜਾ ਵੀ ਸਕਦੀ ਆ ਬਾਈ ਤਾਂ 10 ਦਿਨਾਂ ਦਾ, ਕਿਉਂਕਿ ਢਿੱਲ ਦੇ ਅਨੁਮਾਨ ਲੱਗਦਾ ਢਿੱਲ ਤੋਂ ਕਿ ਹਫਤੇ ਦੇ ਲਗਭਗ ਲੈ ਜੂ। ਸੋਹਣਾ ਖੁੱਲਾ ਹਵਾਨਾ ਤਿਆਰ ਕੀਤਾ ਹੋਇਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਪਿੰਡ ਹੈਗਾ ਤਖਤ ਲਵਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਰੇਟ ਇਹਦਾ ਆਪਾਂ ਪੁੱਛ ਲੈਂਦੇ ਹਾਂ।
ਬਾਈ, ਰੇਟ ਕੀ ਕਰਾਂਗੇ ਇਹਦਾ?
ਰੇਟ ਇਹਦਾ ਬਈ 65,000।
65,000।
ਹਾਂਜੀ।
ਠੀਕ ਆ, ਮਾਣ ਤਾਨ ਕਰ ਦਿਆਂਗੇ ਵੀ?
ਹਾਂਜੀ।
ਠੀਕ ਆ। ਲਓ ਵੀ, 65,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂ। ਸੋਹਣੀ ਦੋਸਤੋ ਸਾਹੀਵਾਲ ਆ, ਤਿਆਰੀ ਦੇ ਵਿੱਚ ਹੈਗੀ ਆ। ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੈ। ਹੱਥੀਂ ਚਵਾਈ ਵਾਲਾ ਥਣ ਆ ਦੋਸਤੋ, ਸੋਹਣਾ ਮੋਟਾ ਮੋਟਾ ਥਣ ਆ। ਤੇ ਬਾਕੀ ਦੋਸਤੋ ਘਰ ਦੀ ਬਾਈ ਦੇ ਹੈਗੀ ਆ, ਸ਼ੌਂਕ ਨਾਲ ਜਾਨਵਰ ਰੱਖਿਆ। ਇੱਕ ਇੱਧਰ ਬਾਈ ਨੇ ਗਿਰ ਰੱਖੀ ਹੋਈ ਆ ਸ਼ੌਂਕ ਨਾਲ, ਵੇਖ ਸਕਦੇ ਆ। ਸੋਹਣੀ ਇਹ ਆ, ਬਾਕੀ ਅੰਦਰ ਕੁਛ ਪਸ਼ੂ ਖੜੇ ਆ ਬਾਈ ਦੇ, ਸੋਹਣੇ ਜਾਨਵਰ ਆ ਦੋਸਤੋ, ਵੇਖ ਸਕਦੇ ਆ। ਇਹ ਬਾਈ ਹੋਰਾਂ ਨੇ ਰੱਖਣੀ ਹੈ, ਤਕਰੀਬਨ ਨਾਲ ਹੀ ਇਹਦੇ ਇਹਨੇ ਸੂਣਾ, ਇੱਕ ਦੋ ਦਿਨਾਂ ਦਾ ਫਰਕ ਹੋਊਗਾ ਕੋਈ। ਤੇ ਇਹਦਾ ਰੇਟ ਬਾਈ ਤੋਂ ਆਪਾਂ ਪੁੱਛਤਾ ਤੁਹਾਨੂੰ। ਜਿਹੜੇ ਵੀ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।